ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਅਤੇ ਪੁਲਿਸ ਦੀ ਹੋਈ ਝੜਪ, 8 ਪੁਲਿਸ ਮੁਲਾਜ਼ਮ ਹੋਏ ਗੰਭੀਰ ਜ਼ਖਮੀ। ਵੱਖ-ਵੱਖ ਸੰਸਥਾਵਾਂ ਦੀਆਂ ਐਂਬੂਲੈਂਸਾਂ ਵੱਲੋਂ ਲਿਆਂਦੇ ਗਏ ਬਠਿੰਡਾ ਦੇ ਸਿਵਲ ਹਸਪਤਾਲ, ਐਸਐਮਓ ਨੇ ਦਿੱਤੀ ਜਾਣਕਾਰੀ। ਮਾਮਲਾ ਸ਼ੁੱਕਰਵਾਰ ਨੂੰ ਸ਼ਾਮ ਨੂੰ 4:30 ਵਜੇ ਦੇ ਲਗਭਗ ਦਾ। ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਜ਼ਮੀਨ ਐਕਵਾਇਰ ਦੇ ਮਾਮਲੇ ਦੇ ਵਿੱਚ ਕਿਸਾਨਾਂ ਅਤੇ ਪੁਲਿਸ ਦੀ ਆਪਸ ਵਿੱਚ ਝੜਪ ਹੋਈ, ਜਿਸ ਦੇ ਵਿੱਚ 8 ਪੁਲਿਸ ਮੁਲਾਜ਼ਮ ਸੀ ਜਿਹੜੇ ਉਹ ਗੰਭੀਰ ਜ਼ਖਮੀ ਹੋਏ, ਜਿਨ੍ਹਾਂ ਦੇ ਵਿੱਚ ਦੋ ਔਰਤਾਂ ਵੀ, ਆਪਣਾ ਮਹਿਲਾ ਆਪਣਾ ਪੁਲਿਸ ਮੁਲਾਜ਼ਮ ਵੀ ਇਹਨਾਂ ਵਿੱਚ ਸ਼ਾਮਲ ਹਨ ਅਤੇ ਇਹਨਾਂ ਨੂੰ ਇਲਾਜ ਦੇ ਲਈ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਤੇ ਇਹ ਸਾਰੀ ਜਾਣਕਾਰੀ ਆਪਣਾ ਸੰਸਥਾਵਾਂ ਦੇ ਮੈਂਬਰਾਂ ਅਤੇ ਐਸਐਮਓ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਤੇ ਪੁਲਿਸ ਦੀ ਝੜਪ ਦੇ ਵਿੱਚ ਜ਼ਖਮੀ ਹੋਏ ਪੁਲਿਸ ਮੁਲਾਜ਼ਮਾਂ ਦੀਆਂ ਇਹ ਸਾਰੀਆਂ ਤਸਵੀਰਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ।
ਫਲੈਟ ਕਰ, ਮੂਵੀ ਨਾ ਬਣਾ, ਫੋਟੋ। ਨਹੀਂ, ਨਹੀਂ ਆ ਰਹੀ ਤੁਹਾਡੇ
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਤੇ ਕੀ ਮਾਮਲਾ ਹੈ ਇਹ?
ਹਾਂਜੀ, ਮੇਰਾ ਨਾਮ ਸਿਕੰਦਰ ਕੁਮਾਰ, ਸੰਗਤ ਸਹਾਰਾ ਸੇਵਾ ਸੰਸਥਾ ਮਿਸ਼ਾਣਾ ਦਾ ਮੈਂ ਵਰਕਰ ਹਾਂ। ਥੋੜਾ ਸਮਾਂ ਪਹਿਲਾਂ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਈ ਸੀ ਕਿ ਪਿੰਡ ਦੁੰਨੇਵਾਲਾ ਵਿਖੇ ਕੋਈ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਭਾਰਤਮਾਲਾ ਜੋ ਰੋਡ ਬਣ ਰਿਹਾ ਹੈਗਾ, ਉਸ ਦਾ ਕੋਈ ਰੌਲਾ ਸੀ। ਕਿਸਾਨਾਂ ਤੇ ਪੁਲਿਸ ਦੀ ਆਪਸ ਵਿੱਚ ਝੜਪ ਹੋਈ ਆ, ਜਿਸ ਵਿੱਚ ਦਰਜਨ ਦੇ ਕਰੀਬ ਜੋ ਪੁਲਿਸ ਮੁਲਾਜ਼ਮ ਆ, ਉਹ ਜ਼ਖਮੀ ਹੋ ਚੁੱਕੇ ਹੈਗੇ।
ਇੱਥੇ ਲਿਆਂਦੇ ਤੁਸੀਂ?
ਜਿਸ ਨੂੰ ਸੰਗਤ ਸਹਾਰਾ ਵੱਲੋਂ ਅਤੇ ਅਲੱਗ-ਅਲੱਗ ਸੁਸਾਇਟੀਆਂ ਦੀਆਂ ਤਿੰਨ ਚਾਰ ਗੱਡੀਆਂ ਵੱਲੋਂ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ।
ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਉੱਥੇ?
ਹਾਂਜੀ, ਅੱਥਰੂ ਗੈਸ ਦੇ ਗੋਲੇ ਵੀ ਛੱਡੇ ਗਏ ਆ, ਲਾਠੀ ਚਾਰਜ ਵੀ ਹੋਇਆ ਗਾ।
ਮਹਿਲਾ ਥਾਣੇਦਾਰ ਵੀ ਕੋਈ?
ਮਹਿਲਾ ਥਾਣੇਦਾਰ ਵੀ ਇੱਕ ਜ਼ਖਮੀ ਹੋਈ ਹੈ, ਜਿਸ ਨੂੰ ਸਿਵਲ ਹਸਪਤਾਲ ਬਠਿੰਡਾ ਵਿਖੇ ਲਿਆਂਦਾ ਗਿਆ ਹੈਗਾ ਜੀ।
ਪੁਲਿਸ ਹੈ ਜਾਂ ਕਿਸਾਨ ਵੀ ਹੈ?
ਕਿਸਾਨ ਅਤੇ ਪੁਲਿਸ ਦੇ ਆਹਮਣੇ ਸਾਹਮਣੇ ਟੱਕਰ ਹੋਈ ਹੈ ਜੀ। ਜ਼ਖਮੀ ਫਿਲਹਾਲ ਹੋ ਸਕਦਾ ਕਿਸਾਨ ਵੀ ਹੋਣ ਜੀ, ਉਧਰ ਜਾਇਆ ਨਹੀਂ ਗਿਆ ਜੀ। ਜ਼ਿਆਦਾਤਰ ਸਾਡੇ ਵੱਲੋਂ ਪੁਲਿਸ ਮੁਲਾਜ਼ਮ ਲਿਆਂਦੇ ਗਏ ਹੈਗੇ। ਕਿਸਾਨਾਂ ਵਾਲੀ ਸਾਈਡ ਸਾਡੇ ਤੋਂ ਜਾਇਆ ਨਹੀਂ ਗਿਆ ਕਿਉਂਕਿ ਅੱਥਰੂ ਗੈਸ ਦੇ ਗੋਲੇ ਸਨ ਤੇ ਉਧਰ ਨੂੰ ਜਾਣ ਵਾਲਾ ਰਸਤਾ ਹੈਗਾ ਜੋ ਬੰਦ ਕੀਤਾ ਹੋਇਆ ਹੈਗਾ।
ਮੇਰਾ ਨਾਮ ਹੈ ਜੀ। ਸਾਡੇ ਹੈਲਪਲਾਈਨ ਨੰਬਰ ਨੌਜਵਾਨ ਵੈਲਫੇਅਰ ਸੁਸਾਇਟੀ ਦਾ 9872466007 ਤੇ ਕਾਲ ਆਈ ਸੀ।
ਕੀ ਗੱਲ ਕੀ ਹੋ ਗਈ?
ਦੁੰਨੇ ਵਾਲੇ ਪਿੰਡ ਵਿੱਚ ਲਾਠੀ ਚਾਰਜ ਹੋਇਆ, ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਖਮੀ ਹੈ ਪੁਲਿਸ ਵਾਲੇ। ਤੇ ਅਸੀਂ ਜਦ ਉੱਥੇ ਗਏ ਤਾਂ ਬਹੁਤ ਜ਼ਿਆਦਾ ਜ਼ਖਮੀ ਸੀ ਬੰਦੇ। ਅਸੀਂ ਵਾਹਵਾ ਬੰਦੇ ਚੱਕ ਲਏ।
ਕਿੰਨੇ ਕੁ ਲਿਆਂਦੇ ਲਗਭਗ?
ਬਹੁਤ ਜ਼ਿਆਦਾ ਜੀ, ਗਿਣਤੀ ਨਹੀਂ ਹੈਗੀ।
ਮਤਲਬ ਕਿ ਲਾਠੀ ਚਾਰਜ ਹੋਇਆ, ਜ਼ਖਮੀ ਕੌਣ ਹੋਇਆ?
ਪੁਲਿਸ ਵਾਲੇ ਜੀ।
ਲਾਠੀ ਚਾਰਜ ਯਾਨੀ ਕਿ ਕਿਸਾਨਾਂ ਵੱਲੋਂ ਕੀਤਾ।
ਕਿਸਾਨਾਂ ਵੱਲੋਂ ਹੋਇਆ ਬਾਈ। ਹਾਂਜੀ।
ਤੇ ਕਿਸਾਨ ਵੀ ਜ਼ਖਮੀ ਕੋਈ ਕਿ ਨਹੀਂ?
ਉੱਥੇ ਅਜੇ ਕੁਝ ਨਹੀਂ ਪਤਾ ਜੀ, ਉੱਥੇ ਆਂਸੂ ਗੈਸ ਦੇ ਗੋਲੇ ਚੱਲੇ ਗਏ ਜੀ।
ਜਾਂ ਤੁਸੀਂ ਲੈ ਕੇ ਕਿਹਨੂੰ ਆਏ ਹੋ?
ਅਸੀਂ ਪੁਲਿਸ ਵਾਲਿਆਂ ਨੂੰ ਲੈ ਕੇ ਆਏ ਜੀ।
ਦਰਜਨ ਦੇ ਕਰੀਬ ਹੈਗੇ ਦਰਜਨ?
ਹੈਗੇ ਜੀ, ਜ਼ਿਆਦਾ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੰਨੇ ਕੁ ਬੰਦੇ ਪੁਲਿਸ ਨਾਲ
ਅੱਜ ਸੰਗਤ ਬਲਾਕ ਦੇ ਪਿੰਡ ਦੁੰਨੇਵਾਲਾ ਵਿਖੇ ਕਿਸਾਨਾਂ ਤੇ ਪੁਲਿਸ ਮੁਲਾਜ਼ਮਾਂ ਦੇ ਵਿਚਕਾਰ ਝੜਪ ਹੋਈ ਹੈ। ਉਸ ਦੌਰਾਨ ਸਾਡੇ ਕੋਲੇ ਇੱਥੇ ਕੁੱਲ 8 ਜ਼ਖਮੀ ਜਿਹੜੇ ਹੈਗੇ ਗੇ ਮੁਲਾਜ਼ਮਾਂ ਨੂੰ ਲਿਆਂਦਾ ਗਿਆ ਹੈਗਾ, ਜਿਨ੍ਹਾਂ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਨੇ, ਉਹਨਾਂ ਦੇ ਸੱਟ ਜ਼ਿਆਦਾ ਲੱਗੀ ਹੈਗੀ, ਬਾਕੀ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਸਟੇਬਲ ਨੇ।